ਹਾਂਜੀ, ਕਿਤੇ ਹੈ ਵਿਰਾਟ ਰੂਪ, ਕਿਤੇ ਛੋਟਾ ਬਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਬੱਚਿਆਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ। ਮਸਕੀਨ ਜੀ ਦੀ ਇੱਕ ਵਾਰੀ ਕਥਾ ਸੁਣੀ, ਉਹਦੇ ਵਿੱਚ ਉਹ ਗੱਲ ਕਰਦੇ ਸੀ ਕਿ ਅਸਲ ਦੇ ਵਿੱਚ ਜਿਹੜੀ ਖੇਡ ਆ, ਉਹ ਜਾਂ ਤਾਂ ਪ੍ਰਮਾਤਮਾ ਖੇਡਦਾ ਤੇ ਜਾਂ ਬੱਚੇ ਖੇਡਦੇ ਆ, ਕਿਉਂਕਿ ਬੱਚਿਆਂ ਦੇ ਮਨ ਦੇ ਵਿੱਚ ਕੋਈ ਲਾਲਚ ਨਹੀਂ ਹੁੰਦਾ, ਉਹਨਾਂ ਦਾ ਮਨ ਨਿਰਮਲ ਹੁੰਦਾ, ਇਸ ਕਰਕੇ ਉਹ ਖੇਡ ਨੂੰ ਖੇਡ ਸਮਝਦੇ ਆ। ਪਰ ਇਹੀ ਰੱਬ ਰੂਪ ਬੱਚਿਆਂ ਨੂੰ, ਆਪਾਂ ਨੂੰ ਪਤਾ ਵੀ ਅੱਜ ਕੱਲ੍ਹ ਦੁਨੀਆ ਦੇ ਉੱਤੇ ਕਿੰਨੇ ਐਸੇ ਸ਼ੈਤਾਨ ਲੋਕ ਰਹਿੰਦੇ ਨੇ ਜਿਹੜੇ ਇਹਨਾਂ ਬੱਚਿਆਂ ਨੂੰ ਕਿਡਨੈਪ ਕਰਕੇ ਲੈ ਜਾਂਦੇ ਆ, ਇਹਨਾਂ ਦਾ ਨੁਕਸਾਨ ਕਰਦੇ ਨੇ, ਇਹਨਾਂ ਤੋਂ ਭੀਖ ਵੀ ਮੰਗਾਉਂਦੇ ਆ, ਇਹਨਾਂ ਦੇ ਅੰਗ ਵੀ ਵੇਚਦੇ ਆ। ਤੇ ਇਹ ਇਕੱਲਾ ਸਾਡੇ ਮੁਲਕ ਦਾ ਹੀ ਨਹੀਂ ਹੈਗਾ, ਇਹ ਪੂਰੀ ਦੁਨੀਆ ਦੇ ਵਿੱਚ ਇਹੀ ਕਹਾਣੀ ਚੱਲ ਰਹੀ ਆ। ਬੱਚੇ ਬਾਹਰ ਤਾਂ ਸੇਫ ਹੈ ਹੀ ਨਹੀਂ, ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ ਤੇ ਸਕੂਲਾਂ ਦੇ ਵਿੱਚ ਵੀ ਸੇਫ ਨਹੀਂ। ਆਪਾਂ ਨੇ ਦੇਖਿਆ ਘਰਾਂ ਦੇ ਵਿੱਚ ਵੀ ਵੜ ਕੇ ਜਿਹੜੇ ਦਰਿੰਦੇ ਆ, ਉਹ ਬੱਚਿਆਂ ਦੇ ਨਾਲ ਦਰਿੰਦਗੀ ਕਰਦੇ ਨੇ, ਕਿਡਨੈਪ ਵੀ ਕਰਕੇ ਲੈ ਜਾਂਦੇ ਆ। ਪਰ ਉਹਦੇ ਤੋਂ ਪਹਿਲਾਂ ਆਹ ਇੱਕ ਛੋਟੀ ਜਿਹੀ ਕਲਿੱਪ ਸੁਣੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਕਿੰਨੀਆਂ ਮੁਸੀਬਤਾਂ ਨੇ ਜਿਹੜੀਆਂ ਬੱਚਿਆਂ ਦੇ ਆਲੇ ਦੁਆਲੇ ਇਸ ਦੁਨੀਆ ਦੇ ਵਿੱਚ ਘੁੰਮ ਰਹੀਆਂ ਨੇ।
क्या बन गया?
बच्चा चोर बन चुका हूँ मैं।
कौन चोरी?
मैं बच्चों को लालच देता हूँ, मम्मी पकड़ के।
वो उठा रखा तुमने, वो पीछे खड़ा।
हाँ, उठा रखा है।
वो ये बैठी बच्ची?
हाँ, ये भी चोरी कर रखी।
चोरी कर रखी?
कहाँ से?
हमने पार्क में से चोरी कर रखी।
कौन से पार्क में से?
ये जो गुरुद्वारे का पार्क है।
ਕਿਵੇਂ ਛੋਟੇ-ਛੋਟੇ ਬੱਚਿਆਂ ਨੂੰ ਦੂਜੇ ਬੱਚਿਆਂ ਨੂੰ ਕਿਡਨੈਪ ਕਰਨ ਵਾਸਤੇ ਵਰਤਿਆ ਜਾਂਦਾ। ਤੇ ਇਹ ਛੋਟਾ ਜਿਹਾ ਜਵਾਕ ਹੀ ਕਹਿੰਦਾ ਮੈਂ ਬੱਚਾ ਚੋਰ ਬਣ ਚੁੱਕਿਆ, ਇਹਦਾ ਦਿਮਾਗ ਵਿਚਾਰੇ ਦਾ ਕਿੱਦਾਂ ਚੱਲਦਾ ਹੋਊਗਾ, ਇਹ ਵੱਡਾ ਹੋ ਕੇ ਕੀ ਕਰੂ? ਪਹਿਲਾਂ ਤਾਂ ਜਵਾਕਾਂ ਨੂੰ ਚੋਰੀ ਕਰਕੇ ਉਹਨਾਂ ਦੇ ਅੰਗ ਕੱਢੇ ਜਾਂਦੇ ਸੀ ਜਾਂ ਉਹਨਾਂ ਤੋਂ ਭੀਖ ਮੰਗਾਈ ਜਾਂਦੀ ਸੀ, ਉਹਨਾਂ ਨੂੰ ਪੈਸਿਆਂ ਦਾ ਇੱਕ ਸਾਧਨ ਮੰਨਿਆ ਜਾਂਦਾ ਸੀ। ਪਰ ਹੁਣ ਅਲੱਗ-ਅਲੱਗ ਤਰੀਕੇ ਦੇ ਨਾਲ ਬੱਚਿਆਂ ਨੂੰ ਬਦਲਿਆ ਜਾ ਰਿਹਾ। ਆਹ ਇੱਕ ਕੈਨੇਡਾ ਦੇ ਸਕੂਲ ਦੀ ਵੀਡੀਓ ਆ, ਇਹ ਬਹੁਤ ਵਾਇਰਲ ਹੋਈ ਸੀ। ਇਹਦੇ ਵਿੱਚ ਤੁਸੀਂ ਦੇਖਦੇ ਹੋ ਕਿ ਇੱਕ ਖਾਸ ਕਮਿਊਨਿਟੀ ਦਾ ਝੰਡਾ ਲੱਗਿਆ ਹੋਇਆ। ਪਹਿਲਾਂ ਤਾਂ ਬੱਚਿਆਂ ਨੂੰ ਇਹ ਕਿਹਾ ਜਾਂਦਾ ਸੀ, ਉਹਨਾਂ ਦਾ ਮਾਈਂਡ ਵਾਸ਼ ਕੀਤਾ ਜਾਂਦਾ ਸੀ ਕਿ ਤੁਸੀਂ ਗੋਡ ਦੀ ਗਲਤੀ ਆ ਜਿਹੜੀ, ਰੱਬ ਦੀ ਇੱਕ ਗਲਤੀ ਆ ਕਿ ਤੁਸੀਂ ਬੰਦੇ ਤੋਂ ਬੁੜੀ ਜਾਂ ਬੁੜੀ ਤੋਂ ਬੰਦਾ ਬਣ ਸਕਦੇ ਹੋ। ਹੁਣ ਇੱਕ ਹੋਰ ਨਵੀਂ ਚੀਜ਼ ਸਿਖਾਈ ਜਾਂਦੀ ਆ ਬੱਚਿਆਂ ਨੂੰ ਕਿ ਜੇ ਤੁਹਾਨੂੰ ਲੱਗਦਾ ਤੁਹਾਡੇ ਅੰਦਰ ਕਿਸੇ ਕੁੱਤੇ ਜਾਂ ਬਿੱਲੇ ਦੀ ਰੂਹ ਆ, ਤਾਂ ਉਹਦੇ ਵਾਸਤੇ ਬਕਾਇਦਾ ਟ੍ਰੇਨਿੰਗ ਸੈਂਟਰ ਵੀ ਬਣੇ ਹੋਏ ਨੇ ਤੇ ਤੁਸੀਂ ਇਸੇ ਜਨਮ ਦੇ ਵਿੱਚ ਕੁੱਤੇ ਜਾਂ ਬਿੱਲੀ ਵਾਂਗੂ ਵੀ ਰਹਿ ਸਕਦੇ ਹੋ ਤੇ ਤੁਹਾਡੇ ਪੇਰੈਂਟਸ ਨੇ ਜਿਹੜੇ ਉਹ ਤੁਹਾਨੂੰ ਕੁਛ ਨਹੀਂ ਕਹਿ ਸਕਦੇ, ਅਸੀਂ ਤੁਹਾਨੂੰ ਟ੍ਰੇਨਿੰਗ ਦਵਾਵਾਂਗੇ। ਇੱਥੋਂ ਤੱਕ ਜਿਹੜੇ ਜਵਾਕ ਨੇ ਉਹਨਾਂ ਦਾ ਮਾਈਂਡ ਆ, ਉਹਨਾਂ ਦਾ ਦਿਮਾਗ ਆ ਜਿਹੜਾ, ਉਹ ਬਦਲਿਆ ਜਾ ਰਿਹਾ, ਵਾਸ਼ ਕੀਤਾ ਜਾ ਰਿਹਾ। ਇਹ ਤੋਂ ਅੱਗੇ ਵਾਲੀ ਜਿਹੜੀ ਕਹਾਣੀ ਆ, ਉਹ ਵੀ ਸੁਣਨੀ ਜ਼ਰੂਰੀ ਆ। ਪਹਿਲਾਂ ਆਪਾਂ ਇਹ ਕਲਿੱਪ ਦੇਖਦੇ ਆਂ, ਫਿਰ ਆਪਾਂ ਅੱਗੇ ਗੱਲ ਕਰਦੇ ਆਂ।
It's so important to me. See the doctor. Don't let them pump your baby up with largest pile of stuff you've ever seen in your life going into the
Impact of childhood vaccination on short and long-term chronic health outcomes in children, a birth cohort study. Never seen this study before. This could be essentially one of the most valuable studies in the field.
The vaccinated subjects were over 4 times more likely to have an asthma diagnosis.
Aluminum is the primary target, it appears, that is causing perhaps the most harm in these injections because it is a neurotoxin, right? It's not good for any bodily system. And multiple studies now have linked it to asthma in children.
ਜੀ, ਬੱਚੇ ਸਾਡੇ ਕਿੰਨੇ ਕੁ ਸੇਫ ਨੇ, ਤੁਸੀਂ ਦੇਖ ਲਿਆ ਕਿ ਪਹਿਲਾਂ ਤਾਂ ਜਿਹੜੇ ਚੱਕ ਕੇ ਬੱਚਿਆਂ ਨੂੰ ਵੇਚ ਦਿੰਦੇ ਆ, ਉਹਨਾਂ ਦੇ ਅੰਗ ਕੱਢ ਲੈਂਦੇ ਆ, ਉਹਨਾਂ ਤੋਂ ਭੀਖ ਮੰਗਾਉਂਦੇ ਨੇ। ਬੱਚੇ ਨਾ ਘਰੇ ਸੇਫ ਨੇ, ਨਾ ਸਕੂਲੇ ਸੇਫ ਨੇ, ਨਾ ਬਾਹਰ ਸੇਫ ਨੇ, ਤੇ ਹੁਣ ਜਿਹੜੇ ਬੱਚੇ ਆ ਉਹ ਡਾਕਟਰਾਂ ਕੋਲੇ ਵੀ ਸੇਫ ਨਹੀਂ ਹੈਗੇ। ਇਹ ਵੀ ਸਟੱਡੀ ਆਈ ਹੈ ਇੱਥੋਂ ਤੱਕ ਕਿ ਟਰੰਪ ਉਹਨਾਂ ਨੇ ਵੀ ਰੌਲਾ ਪਾਇਆ ਕਿ ਬੱਚਿਆਂ ਦੇ ਜਿਹੜੇ ਟੀਕੇ ਲੱਗਦੇ ਆ ਉਹ ਨਾ ਲਵਾਓ, ਕਿਉਂਕਿ ਇਹ ਟੀਕੇ ਨੇ ਜਿਹੜੇ ਬੱਚੇ ਬਿਨਾਂ ਟੀਕਿਆਂ ਤੋਂ ਰਹਿੰਦੇ ਨੇ ਉਹ ਜ਼ਿਆਦਾ ਹੈਲਦੀ ਹੁੰਦੇ ਆ। ਇਹਨਾਂ ਟੀਕਿਆਂ ਕਰਕੇ ਬੱਚਿਆਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਅਸਥਮਾ ਹੁੰਦਾ, ਦਿਲ ਦੇ ਰੋਗ ਹੁੰਦੇ ਆ ਤੇ ਬੱਚੇ ਕਮਜ਼ੋਰ ਵੀ ਹੁੰਦੇ ਨੇ। ਮਤਲਬ ਜਿਹੜੇ ਟੀਕੇ ਗੌਰਮੈਂਟ ਕਹਿੰਦੀ ਆ ਵੀ ਇਹ ਲਵਾਉਣੇ ਹੀ ਪੈਣੇ ਨੇ, ਇਹ ਤੋਂ ਬਿਨਾਂ ਤੁਸੀਂ ਪੜ੍ਹ ਨਹੀਂ ਸਕਦੇ ਜਾਂ ਤੁਹਾਡੇ ਬੱਚੇ ਅੱਗੇ ਨਹੀਂ ਵੱਧ ਸਕਦੇ, ਉਹ ਵੀ ਇੱਕ ਸਾਜ਼ਿਸ਼ ਦੇ ਦੌਰਾਨ ਸਾਡੇ ਬੱਚਿਆਂ ਦੇ ਲਾਏ ਜਾਂਦੇ ਨੇ। ਇਹ ਰੱਬ ਰੂਪੀ ਛੋਟੇ-ਛੋਟੇ ਬੱਚੇ ਆ ਜਿਹੜੇ, ਇਹਨਾਂ ਦੇ ਉੱਤੇ ਕਿੰਨੇ ਲੋਕਾਂ ਦੀ ਨਿਗਾਹ, ਕਿੰਨੇ ਲੋਕ ਇਹਨਾਂ ਨੂੰ ਸਿਰਫ ਆਪਣੀ ਕਮਾਈ ਦਾ ਜਰੀਆ ਸਮਝਦੇ ਨੇ। ਇਹ ਤਾਂ ਦੋ ਤਿੰਨ ਪੱਖ ਹੋ ਗਏ, ਇਹ ਤੋਂ ਬਿਨਾਂ ਜਿਹੜਾ ਅਗਲਾ ਪੱਖ ਆ ਉਹ ਹੋਰ ਵੀ ਖਤਰਨਾਕ ਆ, ਕਿਉਂਕਿ ਉਸ ਪੱਖ ਦੇ ਵਿੱਚ ਜਿਹੜੇ ਬੱਚੇ ਫਸੇ ਨੇ ਉਹਨਾਂ ਨਾਲ ਵੀ ਬਹੁਤ ਮਾੜਾ ਹੋਇਆ। ਆਜੋ ਆਪਾਂ ਅਗਲੇ ਕਲਿੱਪ ਦੇਖਦੇ ਹਾਂ।
Children are not just kidnapped and in some cases bred by families as a cash crop. In the United States of America that breed children in order to sell them. And when they are sold, they come without birth certificates, which means it's easier to kill them and have no one ask where they are. It's not just child slavery or child sex abuse, it's also child torture, because you have adrenalized blood. You have the whole blood drinking ceremony of the satanic world. It's also the use of children for harvesting body organs. And then you have ritual ceremonies and ritual murder.
460,000 children are reported missing every year. Old satanic agenda that involves the sacrifice of innocence through the worship of a global cult's belief in a bloodthirsty deity they call their god.
At the satanic principle. He became a mainstream media god. I've said over the years that Satanism and pedophilia, those rings interconnect. The entity is drawing off the energy of the child. You'll find that a lot of those documents that weren't destroyed are now in the vaults of the Vatican. They drink that blood with the
Love killing babies.
I love it. I've had like 45 abortions and I'm gonna keep having them.
First time when we ever, ever done it with Papa, the first time when we were little done it, we had feared so much.
When you did what?
When you killed a baby, first time. And Yes.
You killed the babies? You yourself?
With Papa. Papa holding my hand. He helped me. But he told me to cut the baby's head off. But he forced me to. I couldn't.
He held your hands?
He held my hand, yes.
Like what? Show me.
So this is my hand on the knife. He put his big hand on, and he pushed my hand and then cut off the head. Like that.
We see him every single day.
How do you do that?
School, he comes to our school.
Oh, does he? And what does he do at the school?
He kills babies there.
Right.
We eat babies. We drink their blood.
Okay.
ਹਾਂਜੀ, ਇਹ ਜਿਹੜੇ ਮੂਹਰੇ ਕਲਿੱਪ ਚੱਲੇ ਆ, ਉਹਦੇ ਬਾਰੇ ਦੱਸਣ ਤੋਂ ਪਹਿਲਾਂ ਮੈਂ ਆਹ ਦੱਸਦਾ ਕਿ ਆਹ ਜਿਹੜਾ ਕਲਿੱਪ ਤੁਸੀਂ ਦੇਖਦੇ ਹੋ, ਇਹ ਬੈਲਜੀਅਮ ਦਾ ਕਲਿੱਪ ਆ। ਉੱਥੇ ਇੱਕ ਮੇਲਾ ਹੋਇਆ ਜਿਹਦੇ ਵਿੱਚ ਸ਼ੈਤਾਨ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ ਉਹ ਇਕੱਠੇ ਹੁੰਦੇ ਆ ਤੇ ਤੁਸੀਂ ਮੇਲੇ ਦਾ ਇਕੱਠ ਦੇਖ ਲਓ, ਕਿੰਨੇ ਲੋਕ ਨੇ ਜਿਹੜੇ ਰੱਬ ਨੂੰ ਨਹੀਂ ਮੰਨਦੇ, ਸ਼ੈਤਾਨ ਨੂੰ ਮੰਨਦੇ ਆ। ਤੇ ਜਿਹੜੇ ਮੂਹਰੇ ਕਲਿੱਪ ਚੱਲੇ ਨੇ, ਸਭ ਤੋਂ ਪਹਿਲੇ ਕਲਿੱਪ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਨਵੇਂ ਜੰਮੇ ਬੱਚੇ ਨੇ ਜਿਹੜੇ, ਉਹਨਾਂ ਨੂੰ ਬਰਥ ਸਰਟੀਫਿਕੇਟ ਤੋਂ ਬਿਨਾਂ ਹੀ ਉਹ ਲੈ ਜਾਂਦੇ ਨੇ ਤਾਂ ਕਿ ਕੋਈ ਕ੍ਰਿਮੀਨਲ ਰਿਕਾਰਡ ਨਾ ਬਣੇ। ਉਹ ਪੂਰੇ ਤੌਰ ਦੇ ਉੱਤੇ, ਲੀਗਲੀ ਤੌਰ ਦੇ ਉੱਤੇ ਜਵਾਕਾਂ ਨੂੰ ਕਿੱਲ ਕਰਦੇ ਨੇ। ਤੇ ਕੁਝ ਪੇਰੈਂਟਸ ਇਦਾਂ ਦੇ ਨੇ ਜਿਹੜੇ ਬੱਚੇ ਸਿਰਫ ਪੈਦਾ ਹੀ ਇਸ ਕਰਕੇ ਕਰਦੇ ਆ ਤਾਂ ਕਿ ਉਹਨਾਂ ਨੂੰ ਵੇਚ ਸਕਣ ਤੇ ਉਹਨਾਂ ਨੂੰ ਇਦਾਂ ਦੀਆਂ ਜਿਹੜੀਆਂ ਸ਼ੈਤਾਨਿਕ ਗਤੀਵਿਧੀਆਂ ਨੇ ਉਹਨਾਂ ਦੇ ਵਿੱਚ ਉਹ ਵਰਤ ਸਕਣ, ਉਹਨਾਂ ਦਾ ਬਲੱਡ ਪੀ ਸਕਣ, ਉਹਨਾਂ ਦੇ ਜਿਹੜੇ ਅੰਗ ਨੇ ਉਹਨਾਂ ਨੂੰ ਸ਼ੈਤਾਨ ਦੇ ਅੱਗੇ ਪੇਸ਼ ਕੀਤਾ ਜਾ ਸਕੇ। ਜਿਹੜੇ ਵਿੱਚ ਛੋਟੇ-ਛੋਟੇ ਦੋ ਬੱਚਿਆਂ ਦੀ ਤੁਸੀਂ ਗੱਲ ਸੁਣਦੇ ਸੀ, ਉਹ ਬੱਚੇ ਦੱਸਦੇ ਆ ਕਿ ਅਸੀਂ ਬਲੱਡ ਵੀ ਪੀਂਦੇ ਸੀਗੇ, ਅਸੀਂ ਬੱਚਿਆਂ ਨੂੰ ਆਪਦੇ ਹੱਥਾਂ ਦੇ ਨਾਲ ਕੱਟਦੇ ਵੀ ਸੀਗੇ, ਕਿਉਂਕਿ ਉਹ ਸਾਡੇ ਤੋਂ ਇਹ ਚੀਜ਼ਾਂ ਕਰਵਾਉਂਦੇ ਸੀ। ਇਹ ਸ਼ੈਤਾਨ ਨੂੰ ਪੂਜਣ ਦੀ ਇੱਕ ਪ੍ਰਕਿਰਿਆ ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਤੇ ਛੋਟੇ-ਛੋਟੇ ਬੱਚਿਆਂ ਤੋਂ ਕਰਵਾਈਆਂ ਜਾਂਦੀਆਂ ਨੇ। ਮਤਲਬ ਕਿ ਇਹਨਾਂ ਰੱਬ ਰੂਪੀ ਬੱਚਿਆਂ ਨੂੰ ਕਿੰਨੇ ਪਾਸੇ ਤੋਂ ਖਤਰਾ, ਕਿੰਨੇ ਲੋਕਾਂ ਦੀ ਇਹਨਾਂ ਦੇ ਉੱਤੇ ਨਿਗਾਹ ਵਾ, ਮਾੜੀ ਨਿਗਾਹ। ਆਹ ਜਿਹੜੀ ਵੀਡੀਓ ਚੱਲਦੀ ਆ, ਇਹਦੇ ਵਿੱਚ ਕੀ ਹੁੰਦਾ, ਇੱਕ ਮਾਂ ਆਪਣੇ ਬੱਚੇ ਦੇ ਨਾਲ ਹਸਪੀਟਲ ਆਈ ਹੁੰਦੀ ਆ। ਹਸਪੀਟਲ ਦੇ ਵਿੱਚੋਂ ਉਸ ਮਾਂ ਤੇ ਉਹਦੇ ਬੱਚੇ ਨੂੰ ਕਿਡਨੈਪ ਕੀਤਾ ਜਾਂਦਾ। ਪੁਲਿਸ ਨੂੰ ਕੋਈ ਰਿਪੋਰਟ ਮਿਲਦੀ ਆ, ਕੋਈ ਬੰਦਾ ਦੱਸ ਦਿੰਦਾ ਵੀ ਇਦਾਂ ਕੁਝ ਹੋਇਆ, ਤਾਂ ਫਿਰ ਉਹ ਪੁਲਿਸ ਆ ਕੇ ਉਹ ਪਿੱਕੇ ਨੂੰ ਸਟਾਪ ਕਰਦੀ ਆ। ਇੱਕ ਹਸਬੈਂਡ ਵਾਈਫ ਫੜੇ ਜਾਂਦੇ ਨੇ, ਜਿਹਦੇ ਵਿੱਚ ਉਹ ਮਾਂ ਤੇ ਉਹਦਾ ਬੱਚਾ ਜਿਹੜਾ ਉਹ ਸਮੇਂ ਸਿਰ ਸਾਂਭਿਆ ਜਾਂਦਾ। ਉਹ ਕਹਿੰਦੀ ਵੀ ਮੈਨੂੰ ਤੇ ਮੇਰੇ ਬੱਚੇ ਨੂੰ ਕਿਡਨੈਪ ਕਰਕੇ ਲੈ ਕੇ ਚੱਲੇ ਸੀ, ਮੇਰੇ ਬੱਚੇ ਦੀ ਉਹਨਾਂ ਨੇ ਬਲੀ ਦੇਣੀ ਸੀ ਅੱਜ ਰਾਤ ਨੂੰ। ਤੇ ਆਹ ਫੋਟੋ ਦੇਖੋ, 2025 ਦੇ ਵਿੱਚ ਅਮਰੀਕਾ ਦੀ ਪੁਲਿਸ ਨੇ ਇੱਕ ਛੋਟਾ ਜਿਹਾ ਆਪਰੇਸ਼ਨ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ 109 ਬੱਚਿਆਂ ਨੂੰ ਰੈਸਕਿਊ ਕੀਤਾ, ਛਡਵਾਇਆ ਤੇ ਉਸ ਜਗ੍ਹਾ ਦੇ ਉੱਤੇ 244 ਉਹ ਬੰਦੇ ਸੀ ਜਿਨ੍ਹਾਂ ਨੇ ਉਸ ਬੱਚਿਆਂ ਨੂੰ ਕਿਡਨੈਪ ਕੀਤਾ ਸੀ। ਮਤਲਬ ਕਿ ਕਿਡਨੈਪ ਕਰਕੇ ਅੱਗੇ ਉਹਨਾਂ ਨੂੰ ਉਹੀ ਸ਼ੈਤਾਨਕ ਗਤੀਵਿਧੀਆਂ ਵਾਸਤੇ ਵੇਚਿਆ ਜਾਣਾ ਸੀਗਾ।
ਇਸ ਦੁਨੀਆ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਮਾੜੇ ਲੋਕ ਹਰ ਸਮੇਂ ਸਾਡੇ ਆਲੇ ਦੁਆਲੇ ਨੇ, ਜਿਨ੍ਹਾਂ ਦੀ ਨਿਗਾਹ ਬੱਚਿਆਂ ਦੇ ਉੱਤੇ ਰਹਿੰਦੀ ਆ। ਅਗਲੀ ਵੀਡੀਓ ਦੇ ਵਿੱਚ ਦੇਖੋ, ਇੱਕ ਬੱਚੀ ਨੂੰ ਕਿਡਨੈਪ ਕਰਨ ਵਾਸਤੇ ਇੱਕ ਗੱਡੀ ਰੁਕਦੀ ਆ, ਕਿਵੇਂ ਉਹ ਬੱਚੀ ਆਪਣੀ ਸਿਆਣਪ ਵਰਤਦੀ ਆ। ਕਦੇ ਉਹ ਗੱਡੀ ਦੇ ਦੂਜੇ ਕੰਢੇ ਤੇ ਲੁਕ ਜਾਂਦੀ ਆ, ਕਦੇ ਇੱਧਰ, ਇਦਾਂ ਹੀ ਕਰ ਕਰਕੇ ਉਹ ਉੱਥੋਂ ਭੱਜ ਜਾਂਦੀ ਆ ਤੇ ਉਹ ਜਿਹੜੇ ਕਿਡਨੈਪ ਕਰਨ ਵਾਲੇ ਰੁਕੇ ਹੁੰਦੇ ਨੇ, ਉਹ ਆਪਣੀ ਗੱਡੀ ਲੈ ਕੇ ਭੱਜ ਜਾਂਦੇ ਆ। ਤੇ ਅੱਗੇ ਆ ਜਾਓ, ਫਿਰ ਤੁਹਾਨੂੰ ਦੱਸਦੇ ਆ ਹਰ ਸਾਲ ਕਿਹੜੇ ਮੁਲਕ 'ਚ ਕਿੰਨੇ ਬੱਚੇ ਆ ਜਿਹੜੇ ਉਹ ਮਿਸਿੰਗ ਹੁੰਦੇ ਨੇ। ਇਟਲੀ ਦੇ ਵਿੱਚ ਹਰ ਸਾਲ 21,951 ਬੱਚੇ ਮਿਸਿੰਗ ਹੋ ਜਾਂਦੇ ਨੇ। ਸਾਊਥ ਕੋਰੀਆ ਦੇ ਵਿੱਚ 25,692 ਬੱਚੇ ਮਿਸਿੰਗ ਹੋ ਜਾਂਦੇ ਆ। ਰਸ਼ੀਆ ਦੇ ਵਿੱਚ 45,000 ਬੱਚਾ ਮਿਸਿੰਗ ਹੁੰਦਾ। ਕੈਨੇਡਾ ਦੇ ਵਿੱਚ 45,288 ਬੱਚੇ ਮਿਸਿੰਗ ਹੋ ਜਾਂਦੇ ਆ। ਇੰਡੀਆ ਦੇ ਵਿੱਚ 96,000 ਬੱਚਾ ਮਿਸਿੰਗ ਹੁੰਦਾ ਹਰ ਸਾਲ। ਜਰਮਨੀ ਦੇ ਵਿੱਚ 1 ਲੱਖ ਜਵਾਕ ਆ ਜਿਹੜਾ ਉਹ ਮਿਸਿੰਗ ਹੋ ਜਾਂਦਾ ਹਰ ਸਾਲ। ਇੰਗਲੈਂਡ ਦੇ ਵਿੱਚ 1,12,835 ਬੱਚੇ ਮਿਸਿੰਗ ਹੋ ਜਾਂਦੇ ਆ ਤੇ ਅਮਰੀਕਾ ਦੇ ਵਿੱਚ ਸਭ ਤੋਂ ਵੱਧ 4,60,000। ਜੇ ਆਪਾਂ ਰੇਸ਼ੋ ਕੱਢੀਏ ਤਾਂ 2300 ਬੱਚਾ ਹਰ ਰੋਜ਼ ਦਾ ਕਿਡਨੈਪ ਹੁੰਦਾ। ਇੰਨੀ ਗਿਣਤੀ ਸਾਨੂੰ ਹੈਰਾਨ ਵੀ ਕਰ ਸਕਦੀ ਆ, ਲੱਗ ਸਕਦਾ ਵੀ ਇਹ ਗਲਤ ਇਨਫੋਰਮੇਸ਼ਨ ਆ, ਪਰ ਤੁਸੀਂ ਗੂਗਲ ਕਰਕੇ ਦੇਖ ਲਿਓ, ਅਰਾਊਂਡ 4,60,000 ਬੱਚਿਆਂ ਦੇ ਮਿਸਿੰਗ ਹੋਣ ਦੀ ਰਿਪੋਰਟ US ਦੇ ਵਿੱਚ ਹਰ ਸਾਲ ਜਿਹੜੀ ਉਹ ਦਰਜ ਕਰਵਾਈ ਜਾਂਦੀ ਆ। ਪਰ ਉੱਥੇ ਦੀ ਗੌਰਮੈਂਟ ਦਾ ਦਾਅਵਾ ਕਿ 99.8% ਜਿਹੜੇ ਬੱਚੇ ਆ ਉਹਨਾਂ ਨੂੰ ਉਹ ਵਾਪਸ ਲੈ ਆਉਂਦੇ ਆ, ਸਿਰਫ 2% ਬੱਚੇ ਨੇ ਜਿਹੜੇ ਉਹੀ ਮਿਸਿੰਗ ਹੁੰਦੇ ਆ ਜਿਹੜੇ ਵਾਪਸ ਨਹੀਂ ਮਿਲਦੇ। ਪਰ ਉੱਥੇ ਦਾ ਮੀਡੀਆ ਤੇ ਜਿਹੜੇ ਮਾਂ ਪਿਓ ਨੇ ਬੱਚਿਆਂ ਦੇ, ਉਹ ਕਹਿੰਦੇ ਆ ਕਿ ਇਹ ਗਲਤ ਇਨਫੋਰਮੇਸ਼ਨ ਆ, ਘੱਟ ਤੋਂ ਘੱਟ 15 ਤੋਂ 20% ਬੱਚੇ ਨੇ ਜਿਹੜੇ ਕਦੇ ਵੀ ਵਾਪਸ ਨਹੀਂ ਆਉਂਦੇ, ਜਿਨ੍ਹਾਂ ਦੀ ਬਲੀ ਦਿੱਤੀ ਜਾਂਦੀ ਆ, ਜਿਨ੍ਹਾਂ ਨੂੰ ਵੇਚ ਦਿੱਤਾ ਜਾਂਦਾ, ਜਿਨ੍ਹਾਂ ਦਾ ਬਲੱਡ ਵੇਚਿਆ ਜਾਂਦਾ, ਜਿਨ੍ਹਾਂ ਦਾ ਅੰਗ ਅੰਗ ਕੱਢ ਕੇ ਵੇਚ ਦਿੱਤਾ ਜਾਂਦਾ। ਸੋ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਰੱਖੋ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਨੇ ਜਿੱਥੇ ਸਾਡੀ ਮਦਦ ਕਰਨੀ ਆ, ਉੱਥੇ ਦੁਨੀਆ ਦੀ ਕੋਈ ਸਰਕਾਰ, ਦੁਨੀਆ ਦੀ ਕੋਈ ਤਾਕਤ ਸਾਡੀ ਮਦਦ ਨਹੀਂ ਕਰ ਸਕਦੀ। ਇਸ ਕਰਕੇ ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ ਪਰਮਾਤਮਾ ਨਾਲ ਜੋੜੋ, ਉਸ ਮਹਾਸ਼ਕਤੀ ਨਾਲ ਜੋੜੋ। ਕਹਿੰਦੇ ਆ ਨਾ ਕਿ ਪਰਛਾਵਾਂ ਤਾਂ ਕਿਸੇ ਟਾਈਮ ਸਾਡਾ ਸਾਥ ਛੱਡ ਸਕਦਾ, ਪਰ ਅਕਾਲ ਪੁਰਖ ਵਾਹਿਗੁਰੂ ਹਰ ਸਮੇਂ ਵਿਰਾਜਮਾਨ ਆ ਤੇ ਸਾਡੇ ਨਾਲ ਆ। ਤੇ ਜੇ ਸਾਡਾ ਉਹਦੇ ਤੇ ਭਰੋਸਾ, ਅਸੀਂ ਉਹਦੇ ਤੇ ਪੂਰਨ ਯਕੀਨ ਕਰਦੇ ਹਾਂ, ਤਾਂ ਉਹ ਸਾਡਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਇਸ ਕਰਕੇ ਆਪਣੇ ਤੇ ਆਪਣੇ ਬੱਚਿਆਂ ਨੂੰ ਪਰਮਾਤਮਾ ਨਾਲ ਜੋੜੋ, ਉਹਦੇ ਤੇ ਭਰੋਸਾ ਰੱਖੋ। ਤਾਂ ਹੀ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।